900 ਸੇ ਕਰੋੜ ਗੰਨੇ ਦੀ ਬਕਾਇਆ ਰਾਸ਼ੀ ਨਾ ਮਿਲਣ ਤੋਂ ਤੰਗ ਕਿਸਾਨਾਂ ਨੇ ਚੰਡੀਗੜ੍ਹ ਹਾਈਵੇ ਕੀਤਾ ਜਾਮ ਜਿਲਾ ਗੁਰਦਾਸਪੁਰ ਦੇ ਕਸਬਾ ਹਰਚੋਵਾਲ ਵਿਖੇ ਕਿਸਾਨਾਂ ਨੇ ਗੁਰਦਾਸਪੁਰ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ ਕਿਸਾਨਾਂ ਦਾ ਕਹਿਣਾ ਸੀ ਕਿ ਪਿਛਲੇ ਟੇਢ ਸਾਲ ਤੋਂ ਉਹਨਾਂ ਦੀ ਗੰਨੇ ਦੀ ਬਕਾਇਆ ਪੇਮੈਂਟ ਜੋ 106 ਕਰੋੜ ਬਣਦੀ ਹੈ ਉਹ ਸਰਕਾਰਾਂ ਵੱਲੋਂ ਅਦਾ ਨਹੀਂ ਕੀਤੀ ਜਾ ਰਹੀ ਜਿਸ ਕਾਰਨ ਸਰਹੱਦੀ ਹਲਕੇ ਦੇ ਬੇਟ ਇਲਾਕੇ ਦੇ ਕਿਸਾਨ ਜੋ ਗੰਨੇ ਦੀ ਫਸਲ ਤੇ ਨਿਰਭਰ ਹਨ ਉਹ ਪ੍ਰੇਸ਼ਾਨ ਦਿਖਾਈ ਦੇ ਰਹੇ ਹਨ ਕਈ ਵਾਰ ਸਕਾਰਾ ਤੱਕ ਬਕਾਇਆ ਰਾਸ਼ੀ ਲੈਣ ਲਈ ਆਵਾਜ਼ ਉਠਾਈ ਪਰ ਇੱਕ ਨਹੀਂ ਸੁਣੀ ਗਈ ਉਹਨਾਂ ਕਹਿਆ ਕਿ ਜੇਕਰ ਜਲਦ ਉਹਨਾਂ ਦੀ ਬਕਾਇਆ ਰਾਸ਼ੀ ਨਾ ਦਿੱਤੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਕਿਸਾਨ ਤਮਾਮ ਨੈਸ਼ਨਲ ਹਾਈਵੇ ਜਾਮ ਕਰਨਗੇ ਹਰਚੋ ਵਾਲ ਤੋਂ ਪ੍ਰਦੀਪ ਸਿੰਘ 베ਦੀ ਦੀ ਖਾਸ ਰਿਪੋਰਟ ਜਿੰਨਾ ਝੋਨੇ ਦਾ ਰੇਟ ਹੋਊਗਾ ਜੇ ਉਹਦੇ ਤੋਂ 1 ਰੁਪਿਆ ਘੱਟ ਵੀ ਜੇ ਸੈਂਡ ਨਾਲੇ ਤੇ ਆੜਤੀਏ ਲਾਉਣਗੇ ਉਹਦਾ ਜ਼ਿੰਮੇਦਾਰ ਮੈਂ ਆऊंगा ਮੈਂ ਹੋਣ ਨਹੀਂ ਦਊਗਾ ਭਾਵੇਂ ਕੋਈ ਵੀ ਕੁਰਬਾਨੀ ਦੇਣੀ ਪਵੇ। ਜੀ ਅਸੀਂ ਪਛਣਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪ੍ਰੈਸ ਦੇ ਵਿੱਚ ਵੀ ਇਹ ਦੱਸਿਆ ਸੀਗਾ ਕਿ ਸਾਡੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਹੈ ਜਿਹੜੀ ਪੰਜਾਬ ਸਰਕਾਰ ਵੱਲ 106 ਕਰੋੜ ਰੁਪਏ ਦੀ ਖੜੀ ਹੈ ਉਹ ਸਾਨੂੰ ਦਿੱਤੀ ਜਾਵੇ। ਮੀਡੀਆ ਵਿੱਚ ਵੀ ਗਏ ਆ ਉਸ ਤੋਂ ਬਾਅਦ ਆਪਾਂ ਡੀਸੀ ਸਾਹਿਬ ਨੂੰ ਆਪਣੀ ਟੀਮ ਲੋਕ ਸਾਹਿਬ ਮੋਰਚਾ ਦੀ ਬੈਨਰ ਥੱਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਔਰ ਅਸੀਂ ਉਹਨਾਂ ਨੂੰ ਇਹ ਕੱਲ ਜ਼ੋਰਦਾਰ ਤਰੀਕੇ ਦੇ ਨਾਲ ਠਾਈ ਆ ਕਿ ਸਾਡਾ ਜਿਹੜਾ ਕੰਨੀ ਦੀ ਬਕਾਇਆ ਰਾਸ਼ੀ ਆ ਉਹ ਦਿੱਤੀ ਜਾਵੇ ਕਿਉਂਕਿ ਕਿਸਾਨ ਜਿਹੜਾ ਪਹਿਲਾਂ ਹੀ ਭਾਰੀ ਕਰਜ਼ੇ ਦੀ ਬੋਝੇ ਹੇਠ ਆ ਉਸ ਤੋਂ ਬਾਅਦ ਹੀ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਕਿ ਆਪਾਂ ਕੁਝ ਦਿਨਾਂ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਆ ਉਹ ਭਵਾਵਾਂਗੇ ਖਾਤਿਆਂ ਵਿੱਚ ਲੇਕਿਨ ਅੱਜ 25 ਦਿਨ ਦੇ ਬੀਤਣ ਦੇ ਬਾਵਜੂਦ ਵੀ ਜਦੋਂ ਸਾਡੀ ਪੇਮੈਂਟ ਸਾਡੇ ਖਾਤਿਆਂ ਵਿੱਚ ਨਾ ਆਈ ਤੇ ਫਿਰ ਸਾਨੂੰ ਸੰਘਰਸ਼ ਦੇ ਰਸਤੇ ਤੇ ਤੁਰਨਾ ਪਿਆ ਹੈ ਤੇ ਮੰਗਾ ਕੀ ਹੈ ਗਿਆ ਵਾ ਅਗਰ ਇਹ ਮੰਗਾ ਨਹੀਂ ਧਰਿਆ ਮੰਨਿਆ ਜਾਂਦੀਆਂ ਤੇ ਅਗਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਸੰਘਰਸ਼ ਜਰਾ ਲਿਖਿਆ ਜਾਏ ਦੇਖੋ ਜੀ ਲੋਕ ਕਿਸਾਨ ਜਿਹੜੇ ਆ ਬਹੁਤ ਤੰਗ ਨੇ ਕਰਜ਼ੇ ਦੇ ਬੋਝ ਹੇਠ ਆ ਤੇ ਅੱਜ ਸਾਡਾ ਜਿਹੜਾ ਧਰਨਾ ਆ ਉਹ 2 ਘੰਟੇ ਦਾ ਇੱਕ ਰੋਸ਼ ਪ੍ਰਦਰਸ਼ਨ ਸੀਗਾ ਜਿਹਦੇ ਵਿੱਚ ਲਾਕੇ ਭਰਦੇ ਕਿਸਾਨ ਇੱਥੇ ਇਕੱਠੇ ਹੋਏ ਆ ਹਰਚੂਆਲ ਚੌਂਕ ਦੇ ਵਿੱਚ ਜੇ ਉਹ ਆਉਣ ਵਾਲੇ ਕੋਈ 5-7 ਦਿਨਾਂ ਵਿੱਚ ਫੇਰ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਫਿਰ ਨੈਸ਼ਨਲ ਹਾਈਵੇ ਜਿਹੜਾ ਜਿਹੜਾ ਦੁਲੰਦਰ ਤੋਂ ਪਠਾਨਕੋਟ ਤੋਂ ਜਾਂਦਾ ਉਹ ਸਾਡਾ ਸਾਰੇ ਪਾਕੀਆਂ ਦੇ ਨਾਲ ਵੀ ਗੱਲ ਚੱਲ ਰਹੀ ਹੈ ਉਹ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ ਜਿਹਦੀ ਜ਼ਿੰਮੇਵਾਰੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ ਉਹਦੇ ਵਿੱਚ ਕਿਸਾਨ ਜਿਹੜੇ ਭਾਰੀ ਗਿਣਤੀ ਵਿੱਚ ਪਹੁੰਚਣਗੇ ਇਹਦੇ ਮਿਹਨਤ ਕਰਨ ਵਾਲੇ ਦਾ ਜਿਹੜਾ ਮੁੱਲ ਲਾਣਾ ਉਹ ਨੂੰ ਅਗਰ ਪਸੀਨਾ ਸੁਪਨ ਤੋਂ ਪਹਿਲਾਂ ਮਿਲ ਜਾਏ ਤਾਂ ਖੁਸ਼ੀ ਹੁੰਦੀ ਹੈ ਪਰ ਤੁਹਾਡੇ ਪੈਸੇ ਨਹੀਂ ਤੁਹਾਨੂੰ ਮਿਲ ਰਿਹਾ ਤਾਂ ਕਿਸ ਤਰੀਕੇ ਦੇ ਪਰਿਵਾਰਾਂ ਦੇ ਗੁਜ਼ਾਰੇ ਚੱਲ ਰਿਹਾ ਇਸ ਵੇਲੇ ਜੇ ਕਿਹ ਗੱਲ ਕੀਤੀ ਹੈ ਸਾਰਾ ਸਰਹੱਦੀ ਇਲਾਕਾ ਹੈ ਦੇਖੋ ਜੀ ਗੱਲ ਇਹ ਹੈ ਕਿ ਇਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਬਿਆਨਾਂ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਨੂੰ ਮੁਰਗੀ ਮਰੀ ਦਾ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਮਿਲੂਗਾ ਉਹਨਾਂ ਦਾ ਨੁਕਸਾਨ ਦਾ ਪੈਸੇ ਮਿਲਣਗੇ ਅਸੀਂ ਮੁਰਗੀ ਮਰੀ ਦੇ ਨਹੀਂ ਮਿਲਦੇ ਪਿਛਲੀ ਵਾਰੀ ਖਾੜਾਂ ਦੇ ਵਿੱਚ ਵੀ ਸਾਡਾ ਭਾਰੀ ਨੁਕਸਾਨ ਹੋਇਆ ਉਹਦੇ ਨਾਲ ਵੀ ਸਾਡੀਆਂ ਫਸਲਾਂ ਦੀ ਤਬਾਹੀ ਹੋਈ ਕਿ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ ਕੋਈ ਮੁਆਵਜ਼ਾ ਨਾ ਦਿੱਤਾ ਤੇ ਹੁਣ ਜਿਹੜੇ ਮਿੱਲਾਂ ਦੇ ਵਿੱਚ ਸਾਡੇ ਲੱਗੇ ਇੱਥੇ ਮਿਲ ਲੱਗੀ ਹੈ ਕੀੜੀਪਗਾਨਾ 80% ਸਾਡੀ ਜਿਹੜੀ ਖੇਤੀਬਾੜੀ ਇੱਥੇ 90% ਗੰਨੇ ਦੀ ਹੁੰਦੀ ਹੈ ਤੇ ਗੰਨੇ ਦੀ ਜਿਹੜੀ ਹੈ ਜਿਹੜੀ ਪੇਮੈਂਟ ਆ ਉਹ ਅੱਗੇ ਇਹਨਾਂ ਦੋਵਾਂ ਕਿਸ਼ਤਾਂ ਵਿੱਚ ਕਰ ਦਿੱਤੀ ਹੈ ਇੱਕ ਕਿਸ਼ਤ ਸਰਕਾਰ ਨੇ ਦੇਣੀ ਹੈਂਦੀਆਂ ਇੱਕ ਮੇਲ ਵਾਲੇ ਨੇ ਦੇਣੀ ਹੁੰਦੀ ਪਹਿਲਾਂ ਮੇਲਾਂ ਵਾਲੇ ਨਾਲ ਲੜੀਦਾ ਫੇਰ ਸਰਕਾਰ ਨਾਲ ਹੁਣ ਤੁਹਾਡੇ ਸਾਹਮਣੇ ਲੜ ਰਹੇ ਆ ਤੇ ਜੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੇ ਪੈਸੇ ਇਹਨਾਂ ਨੂੰ ਦੋ-ਦੋ ਸਾਲ ਤੱਕ ਮਿਲਣਗੇ ਤੇ ਮੈਂ ਕਹਿੰਨਾ ਜਿਹੜੀ ਡੁੱਬਦੀ ਕਿਸਾਨੀ ਆ ਉਹ ਹੋਰ ਵੀ ਜਿਹੜੀ ਆ ਉਹ ਮਾਰੇ ਦੌਰ ਵਿੱਚ ਚੱਲੀ ਜਿਹੜੀ ਸਰਕਾਰ ਆ ਖੜੀ ਉਹ ਜੀ 106 ਕਰੋੜ ਰੁਪਈਆ ਸੀ ਇਹਨਾਂ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਅਫਸਰ ਆ ਉਹਨਾਂ ਨਾਲ ਗੱਲ ਮੈਂ ਕੀਤੀ ਸੀ ਪਰਸੋਂ ਉਹਨਾਂ ਮੈਨੂੰ ਦੱਸਿਆ ਕਿ 106 ਕਰੋੜ ਰੁਪਈਆ ਤੇ ਉਹ ਸਾਰੇ ਪੈਸੇ ਜਿਹੜੇ ਆ ਆਪਾਂ ਬਿੱਲ ਬਣਾ ਕੇ ਉਹ ਸਰਕਾਰ ਨੂੰ ਭੇਜ ਦਿੱਤਾ ਰੇ ਸਰਕਾਰ ਨੇ ਅਜੇ ਤੱਕ ਅੱਗੋਂ ਉਹ ਪੈਸੇ ਜਿਹੜੇ ਹਾਲਾਤ ਗਰੀਬਾਂ ਦੇ ਹਾਲਾਤਾਂ ਦਾ ਪਤਾ ਹੀ ਆ ਤੁਹਾਨੂੰ ਕਿ ਸਵਾ ਸਾਲ ਦੀ ਫਸਲ ਆ ਗੰਨੇ ਦੀ ਇਹਨਾਂ ਨੇ ਵਾਅਦਾ ਕਰਕੇ ਜੋ ਪੈਸੇ ਦੇਣੇ ਸੀ ਸੈਂਟਰ ਸਰਕਾਰ ਨੇ ਉਹ ਨਹੀਂ ਦਿੱਤੇ ਪਿਛਲੇ ਦਿਨੀ ਝੋਨੇ ਦਾ ਕਟ ਲੱਗਾ ਤਾਂ ਗਰੀਬ ਝੋਨੇ 'ਚ ਕਿੰਨੇ ਰੁਲੇ ਇਸ ਜਿਹੜੀ ਸਰਕਾਰ ਹੈ ਸੈਂਟਰ ਸਰਕਾਰ ਤੇ ਧੱਕਾ ਕਰਨੀ ਕਰਨ ਲਈ ਹੈ ਪਰ ਪੰਜਾਬ ਸਰਕਾਰ ਦਾ ਵੀ ਇਸ ਟਾਈਮ ਤੇ ਬੇੜਾ ਗੜ ਬੰਦ ਹੋਣਾ ਸਾਲਾ ਪੰਡਾਲ ਉਚੜਾ ਬੇੜਾ ਗੜ ਕੋ ਜਿਹੜਾ ਕਿ ਦੇ ਲੋਦੇ ਬੰਦੇ ਕਿਧਰ ਉਧਰ ਅੱਜ ਦਾ ਜੇ ਸਮਾਂ ਦੇਖ ਲੋਕ ਆਪ ਨੂੰ ਤੁਹਾਡੇ ਮੀਡੀਆ ਰਾ ਸਾਰੀਆਂ ਹੀ ਖਬਰਾਂ ਇੱਕ ਦੂਜੇ ਫੈਲ ਦੀਆਂ ਨੇ ਮੇਰੇ ਭਾਓ ਝੋਨਾ ਜਿਹੜਾ ਝੋਨਾ ਜਿਹੜਾ ਕਿੰਨਾ ਮਡੀਆਂ ਚੋਲੇ ਆ ਜਾ ਕੇ ਸੈਂਟਰ ਸਰਕਾਰ ਵੀ ੱੱਕਾ ਕਰ ਰਹੀ ਆ ਤੇ ਪੰਜਾਬ ਸਰਕਾਰ ਕਿਸਮੇ ਮੇਰੇ ਸਾਰੇ ਭਰਾਵਾਂ ਨੂੰ ਜਿਹੜੇ ਮੇਰੇ ਲੈ ਕੇ ਚਾ ਰਹੇ ਨਾ ਬੈਠਿਓ ਕਿਸਾਨੀ ਨਾਲ ਪਿਆਰ ਕਰਦੇ ਜਿਹੜਾ ਵੀ ਕਮ ਸੋ ਕਮ ਵਾਦਾ ਕੀਤਾ ਪਹਿਲੇ ਪਹਿਲੇ ਭੇਜੋ ਕੀ ਗੱਲ ਆ ਕਿਸਾਨਾਂ ਦਾ ਤਾਂ ਪੂਰਾ ਕਰ ਲੋ ਚਲੋ ਬੀਬੀਆਂ ਨੇ ਝੂਠ ਮਾਰ ਲਿਆ ਤੁਸੀਂ ਬੀਬੀਆਂ ਨੂੰ ਕਹਿੰਦਾ ਵੀ ਅਸੀਂ ਬੀਬੀਆਂ ਨੂੰ ਅਸੀਂ ਕਿਹਾ ਸੀ ਵੀ ਅਸੀਂ ਪੈਸਾ ਦਿਆਂਗੇ ਕਿਸਾਨ ਮਜ਼ਦੂਰ ਇਕਤਾ ਉਹ ਵੀ ਇਹਨਾਂ ਨੇ ਨਹੀਂ ਦਿੱਤਾ ਕਿ ਕਮ ਸੋ ਕਮ ਸਸਾਨਾ ਦਾ ਹੱਕ ਦੇਣਾ ਚਾਹੀਦਾ ਹੈ ਕਿ ਜਿਹੜੇ ਸਾਲ ਪਰ 9 ਮਹੀਨੇ ਆਪਣੀ ਖੇਤੀ ਵਾਲਦੇ